ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਭਜ ਆਨ ਕਰਮ ਬਿਕਾਰ, ਮਾਨ ਮੋਹ ਨ ਬੁਝਤ ਤ੍ਰਿਸ਼ਨਾ, ਕਾਲ ਗ੍ਰਸ ਸੰਸਾਰ। ਰਹਾਉ। ਖਾਤ ਪੀਵਤ ਹਸਤ ਸੋਵਤ ਔਧ ਬਿਤੀ ਅਸਾਰ, ਨਰਕ ਉਦਰ ਭਰਮੰਤ ਜਲਤੋ ਜਮੈ ਕੀਨੀ ਸਾਰ। ਪਰਦਰੋਹ ਕਰਤ ਬਿਕਾਰ ਨਿੰਦਾ ਪਾਪ ਰਤ ਕਰ ਝਾਰ, ਬਿਨਾ ਸਤਿਗੁਰ ਬੂਝ ਨਾਹੀ ਤਮ ਮੋਹ ਮਹਾਧਾਰ। ਬਿਖਟ ਗੌਰੀ ਖਾਏ ਮੂਠੋ ਚਿਤ ਨਾ ਸਿਰਜਣਹਾਰ, ਗੋਬਿੰਦ ਗੁਪਤ ਹੋਏ ਰਹਿਓ ਨਿਆਰੋ ਮਤੰਗ ਮਤ ਹੰਕਾਰ। ਕਰ ਕਿਰਪਾ ਪ੍ਰਭ ਸੰਤ ਰਾਖੇ ਚਰਨ ਕਮਲ ਆਧਾਰ, ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ। ਸਾਰੰਗ ਮਹੱਲਾ ਪੰਜਵਾਂ ਘਰ ਛੇਵਾਂ ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਭ ਬਚਨ ਬੋਲ ਗੁਣ ਅਮੋਲ, ਕਿੰਕਰੀ ਬਿਕਾਰ ਦੇਖ ਰੀ ਵਿਚਾਰ। ਗੁਰ ਸ਼ਬਦ ਧਿਆਏ ਮਹਿਲ ਪਾਏ, ਹਰ ਸੰਗ ਰੰਗ ਕਰਤੀ ਮਹਾ ਕੇਲ। ਰਹਾਉ। ਸੁਪਨਨੀ ਸੰਸਾਰ ਮਿਥਨੀ ਵਿਸਥਾਰ, ਸਖੀ ਕਾਇ ਮੋਹਿ ਮੋਹਿਲੀ ਪ੍ਰੇਅ ਪ੍ਰੀਤ ਹਿਰਦੈ ਮੇਲ। ਸਰਬਰੀ ਪਿਆਰ ਸਰਬਰੀ ਪ੍ਰੀਤ ਪਿਆਰ, ਪ੍ਰਭ ਸਦਾ ਰੀ ਦਿਆਰ। ਕਾਇ ਆਨ ਆਨ ਰੁਚੀਐ, ਹਰ ਸੰਗ ਸੰਗ ਖਚੀਐ। ਜੋ ਸਾਧ ਸੰਗ ਪਾਏ, ਕਹੁ ਨਾਨਕ ਹਰ ਧਿਆਏ, ਅਬ ਰਹੇ ਜਮੈ ਮੇਲ। ਸਾਰੰਗ ਮਹੱਲਾ ਪੰਜਵਾਂ। ਕੰਚਨਾ ਬੋ ਦਤ ਕਰਾ, ਭੂਮ ਦਾ ਨਰਪ ਧਰਾ। ਮਨ ਅਨਿਕ ਸੋਚ ਪਵਿੱਤਰ ਕਰਤ, ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ। ਰਹਾਉ। ਚਾਰ ਵੇਦ ਜੇ ਭਨੇ ਦਸ ਅਸ਼ਟ ਖਸ਼ਟ ਸਰਵਨ ਸੁਨੇ, ਨਹੀਂ ਤੁਲ ਗੋਬਿੰਦ ਨਾਮ ਧੁਨੇ ਮਨ ਚਰਨ ਕਮਲ ਲਾਗੇ। ਵਰਤ ਸੰਦ ਸੋਚ ਚਾਰ ਕਿਰਿਆ ਕੁੰਟ ਨਿਰਾਹਾਰ, ਅਪਰਸ ਕਰਤ ਪਾਕ ਸਾਰ। ਨਿਵਲੀ ਕਰਮ ਬਹੁ ਵਿਸਥਾਰ, ਧੂਪ ਦੀਪ ਕਰਤੇ ਹਰਿ ਨਾਮ ਤੁਲ ਨ ਲਾਗੇ। ਰਾਮ ਦਿਆਰ ਸੁਨ ਦੀਨ ਬੇਨਤੀ, ਦੇਹੁ ਦਰਸ ਨੈਣ ਪੇਖੋ ਜਨ ਨਾਨਕ ਨਾਮ ਮਿਸ਼ਟ ਲਾਗੇ। ਸਾਰੰਗ ਮਹੱਲਾ ਪੰਜਵਾਂ। ਰਾਮ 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 ਜਾਪ ਰਮਤ ਰਾਮ ਸਹਾਈ। ਰਹਾਉ। ਸੰਤਨ ਕੈ ਚਰਨ ਲਾਗੇ, ਕਾਮ ਕ੍ਰੋਧ ਲੋਭ ਤਿਆਗੇ। ਗੁਰ ਗੋਪਾਲ ਭਏ ਕਿਰਪਾਲ, ਲਬਧ ਆਪਣੀ ਪਾਈ। ਬਿਨਸੇ ਭਰਮ ਮੋਹ ਅੰਧ, ਟੂਟੇ ਮਾਇਆ ਕੇ ਬੰਧ। ਪੂਰਨ ਸਰਬਤਰ ਠਾਕੁਰ ਨਹਿ ਕਉ ਬੈਰਾਈ। ਸੁਆਮੀ ਸੋ ਪ੍ਰਸੰਨ ਭਏ, ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ, ਨਾਨਕ ਗੁਣ ਗਾਈ। ਸਾਰੰਗ ਮਹੱਲਾ ਪੰਜਵਾਂ।
ਹਰ ਹਰੇ ਹਰ ਮੁਖੋ ਬੋਲ ਹਰ ਹਰੇ ਮਨ ਧਾਰੇ ਰਹਾਉ। ਸਰਵਨ ਸੁਨਨ ਭਗਤ ਕਰਨ ਅਨਕ ਪਾਤਕ ਪੁਨੈ ਚਰਨ ਸਰਨ ਪਰਨ ਸਾਧੂ ਆਨ ਆਨ ਬਿਸਾਰੇ। ਹਰ ਚਰਨ ਪ੍ਰੀਤ ਨੀਤ ਨੀਤ ਪਾਵਨਾ ਮੈਂ ਮਹਾ ਪੁਨੀਤ ਸੇਵਕ ਭੈ ਦੂਰ ਕਰਨ ਕਲਮਲ ਦੋਖ ਜਾਰੇ। ਕਹਿਤ ਮੁਕਤ ਸੁਨਤ ਮੁਕਤ ਰਹਿਤ ਜਨਮ ਰਹਤੇ ਰਾਮ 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 ਸਾਰ ਭੂਤ ਨਾਨਕ ਤਤ ਵਿਚਾਰੇ। ਸਾਰਗ ਮਹੱਲਾ ਪੰਜਵਾਂ। ਨਾਮ ਭਗਤ ਮਾਂਗ ਸੰਤ ਤਿਆਗ ਸਗਲ ਕਾਮੀ ਰਹਾਉ। ਪ੍ਰੀਤ ਲਾਏ ਹਰ ਧਿਆਏ ਗੁਣ ਗੋਬਿੰਦ ਸਦਾ ਗਾਏ। ਹਰ ਜਨ ਕੀ ਰੇਨ ਬਾਂਛ ਦੈਨ ਹਾਰ ਸੁਆਮੀ। ਸਰਬ ਕੁਸਲ ਸੁਖ ਬਿਸਰਾਮ ਆਨੰਦਾ ਆਨੰਦ ਨਾਮ ਜਾਮ ਕੀ ਕਛ ਨਾਹਿ ਤਰਾਸ ਸਿਮਰ ਅੰਤਰ ਜਾਮੀ। ਏਕ ਸਰਨ ਗੋਬਿੰਦ ਚਰਨ ਸੰਸਾਰ ਸਗਲ ਤਾਪ ਹਰਨ। ਨਾਮ ਰੂਪ ਸਾਧ ਸੰਗ ਨਾਨਕ ਪਾਰਗਰਾਮੀ। ਸਾਰਗ ਮਹੱਲਾ ਪੰਜਵਾਂ। ਗੁਣ ਲਾਲ ਗਾਵੋ ਗੁਰ ਦੇਖੇ ਪੰਚਾਂ ਤੇ ਏਕ ਛੂਟਾ ਜੋ ਸਾਧ ਸੰਗ ਪਗ ਰਉ ਰਹਾਉ। ਦ੍ਰਿਸ਼ਟੋ ਕਛ ਸੰਗ ਨ ਜਾਏ ਮਾਨ ਤਿਆਗ ਮੋਹਾ। ਏਕੈ ਹਰ ਪ੍ਰੀਤ ਲਾਏ ਮਿਲ ਸਾਧ ਸੰਗ ਸੋਹਾ। ਪਾਇਓ ਹੈ ਗੁਣ ਨਿਧਾਨ ਸਗਲ ਆਸ ਪੂਰੀ। ਨਾਨਕ ਮਨ ਆਨੰਦ ਭਏ ਗੁਰ ਬਿਖਮ ਗਾਰਹਿ ਤੋਰੀ। ਸਾਰਗ ਮਹੱਲਾ ਪੰਜਵਾਂ। ਮਨ ਬੈਰਾਗੈ ਕੀ ਖੋਜਤੀ ਦਰਸਾਰ ਰਹਾਉ। ਸਾਧੂ ਸੰਤਨ ਸੇਵ ਕੈ ਪ੍ਰਿਉ ਹੀਐ ਧਿਆਇਓ। ਆਨੰਦ ਰੂਪੀ ਪੇਖ ਕੈ ਹੋ ਮਹਿਲ ਪਾਵੋਗੀ। ਕਾਮ ਕਰੀ ਸਭ ਤਿਆਗ ਕੈ ਹੋ ਸਰਨ ਪਰੋਗੀ। ਨਾਨਕ ਸੁਆਮੀ ਗਰ ਮਿਲੇ ਹੋ ਗੁਰ ਮਨਾਵੋਗੀ। ਸਾਰਗ ਮਹੱਲਾ ਪੰਜਵਾਂ। ਐਸੀ ਹੋਏ ਪਰੀ ਜਾਨ ਤੇ ਦਿਆਰ ਰਹਾਉ। ਮਾਤਰ ਪਿਤਰ ਤਿਆਗ ਕੈ ਮਨ ਸੰਤ ਪਾਹੇ ਬਚਾਇਓ। ਜਾਤ ਜਨਮ ਕੁਲ ਹੋਈਐ ਜਾਤ ਜਨਮ ਕੁਲ ਖੋਈਐ ਹੋ ਗਾਓ ਹਰ ਹਰੀ। ਲੋਕ ਕੁਟੰਬ ਤੇ ਟੂਟੀਐ ਪ੍ਰਭ ਕਿਰਤ ਕਿਰਤ ਕਰੀ। ਗੁਰ ਮੋਕੋ ਉਪਦੇਸਿਆ ਨਾਨਕ ਸੇਵ ਏਕ ਹਰੀ। ਲੋਕ ਕੁਟੰਬ ਤੇ ਟੂਟੀਐ ਪ੍ਰਭ ਕੀਰਤ ਕਿਰਤ ਕਰੀ। ਗੁਰ ਮੋਕੋ ਉਪਦੇਸਿਆ ਨਾਨਕ ਸੇਵ ਏਕ ਹਰੀ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।